ਮੁਰਦਾਬਾ ਮੁਰਦਾਬਾ ਤੇ ਸਰਕਾਰ ਮੁਰਦਾਬਾ ਮੁਰਦਾਬਾ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਜੀ ਮੈਂ ਸੁੰਦਰ ਸਿੰਘ ਚਤਾਲਾ ਸੂਬਾ ਕੋਰਟ ਮਿਟੀ ਮੈਂਬਰ ਸਹਾਨਾ ਮੀ ਦੂਰਚ ਕਮੇਟੀ ਪੰਜਾਬ ਅੱਜ ਅਸੀਂ ਬਹੁਤ ਵੱਡਾ ਖੱਟ ਤੋਂ ਹੀ ਵੇ ਲੋ ਕੀਤਾ ਇੱਥੇ ਦੇ ਡੀਸੀ ਦਫਤਰ ਸ਼ਾਂਤਮਈ ਢੰਗ ਨਾਲ ਹੀ ਜਾ ਕੇ ਧਰਨਾ ਲਾਉਣ ਜਾ ਰਿਆਂ ਕਿਉਂਕਿ ਨੰਗਲ ਚੌਰ ਪਿੰਡ ਤੇ ਨਾਲ ਪਰਥ ਪਿੰਡਾਂ ਦੇ ਵਿੱਚ ਗਰਦਾਸਪੁਰ ਜ਼ਿਲ੍ਹੇ ਦੇ 11 ਤਰੀਕ ਨੂੰ ਪੁਲਿਸ ਨੇ ਬਹੁਤ ਵੱਡਾ ਜ਼ਬਰ ਕੀਤਾ। 4:30 ਵਜੇ ਪੁਲਿਸ ਆਈ ਆ ਜਿੰਨਾ ਕਿਸਾਨਾਂ ਦੀਆਂ ਪੱਗਾਂ ਵੀ ਲਈਆਂ ਔਰ ਉਹਨਾਂ ਨੂੰ ਕੁੱਟਿਆ ਵੀ ਆ ਔਰ ਉਹਨਾਂ ਨੂੰ ਚੋਕ-ਚੋਕ ਕੇ ਪੰਜ-ਪੰਜ ਫੋਟੋ ਥੱਲੇ ਜਿਹੜੀਆਂ ਪੱਠੇ ਨੇ ਪਾਲੀਆਂ ਪੁੱਟੀਆਂ ਉਹਨਾਂ ਖੱਡਿਆਂ ਦੇ ਵਿੱਚ ਸੁੱਟਿਆ ਗਿਆ ਜਿਹਦੇ ਵਿੱਚ ਇੱਕ ਸਾਡਾ ਨੌਜਵਾਨ ਆਗੂ ਚੀਮਾ ਕੁੜੀ ਤੋਂ ਪਰਮੇਂਦਰ ਸਿੰਘ ਉਹ ਹਾਰ ਦਾ ਮਰੀਜ਼ ਹੀ ਆ ਕਿਉਂਕਿ ਉਹਦਾ ਬਾਈਪਾਸ ਸਰਜੀ ਹੋਈ ਆ ਉਹ ਸਾਈ ਦਿਲਿੰਦਰ ਉਹਨੇ ਰੈਫਰ ਕੀਤਾ ਉਹਦੀਆਂ ਪੱਥਲੀਆਂ ਵੀ ਟੁੱਟੀਆਂ ਆ ਇੱਕ ਸਾਡਾ ਅਜੀਤ ਸਿੰਘ ਘਟੀਵੜਾ ਉਹਦੀ ਨੱਕ ਦੀ ਹੱਡੀ ਟੁੱਟੀ ਹਰਚੋ ਵਾਲਾ ਹਸਪਤਾਲ ਦੇ ਵਿੱਚ ਉਹ ਐ ਦਾਖਲਿਆ ਅਸੀਂ ਕਹਿਣਾ ਚਾਹੁੰਦੇ ਆਂ ਕਿ ਸਰਕਾਰ ਜਬਰ ਕਰਦੀ ਆ ਭਗਵਾਨਤਮਾਨ ਸਰਕਾਰ ਕੇਂਦਰ ਦੇ ਇਸ਼ਾਰਿਆਂ ਦੇ ਤੇ ਪੁਲਿਸ ਦਾ ਰਾਜ ਬਣਾ ਕੇ ਰੱਖਿਆ ਇਹ ਠੀਕ ਨਹੀਂਗਾ ਕਿਉਂਕਿ 2013 ਐਕ ਦੇ ਮੁਤਾਬਕ ਜਿਹੜਾ ਬਾਜ਼ਾਰੀ ਰੇਟ ਆ ਉਹਦਾ 4 ਗੁਣਾ 30% ਯਾੜਾ ਪਤਾ ਤੇ ਨਾਲ ਜਿਹੜਾ 70% ਜਿਹੜੀ ਲੋਕਾਂ ਦੀ ਉਹ ਤੇ ਸਹਿਮਤੀ ਹੋਣੀ ਚਾਹੀਦੀ ਕਿਉਂਕਿ ਮਜ਼ਦੂਰ ਦਾ ਵੀ ਜਾੜਾ ਹੋਣਾ ਹੋਰ ਲੋ ਦਾ ਵੀ ਉੱਥੇ ਜਾੜਾ ਹੋਣਾ ਕਿਰਤੀ ਲੋਕਾਂ ਦਾ ਵੀ ਜਾੜਾ ਹੋਣਾ ਕਿਸਾਨ ਦੇ ਨਾਲ ਫਿਰ ਇਹਦੇ ਨਾਲ ਖਾਲ ਪਾਇਆ ਲਿੰਕ ਰੋਡ ਕੇਂਦੀ ਦੇਣਾ ਤੁਸੀਂ ਜਿਹੜਾ ਹੈਗਾ ਸਰਵਸ ਰੋਣ ਕੇਦੀ ਜਣਾ ਕਿਸਾਨ ਦੀ ਜ਼ਮੀਨ ਅਗਲੇ ਪਾਸੇ ਰਹਿ ਗਈ ਆ ਉਹ 10 20 ਮਰਲੇ ਅੱਜ ਕੀ ਕਰਨ ਜਾ ਰਹੇ ਹੋ ਸਾਡੇ ਉਹ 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 ਉਹਦੇ ਨਾਲ ਸਾਡਾ ਨਿਬੜਿਆ ਜਾਵੇ ਅੱਜ ਹੀ ਡੀਸੀ ਦਫਤਰ ਤੱਕ ਨਾ ਦੇਣ ਜਾ ਰਹੇ ਆ ਸ਼ਾਂਤਬਾਈ ਢੰਗ ਨਾਲ ਬਹੁਤ ਵੱਡੇ ਪੱਦਰ ਤੇ ਚੁੱਲ੍ਹਾ ਤੋਂ ਉੱਟ ਕੇ ਸਾਡੀਆਂ ਭੈਣਾਂ ਜੀਆਂਆਂ ਕਿਉਂਕਿ ਸਾਡੀ ਇਹ ਆਂਦਰਾਂ ਦਾ ਸਵਾਲ ਆ ਸਾਡੀ ਖੇਤੀ ਆ ਜਿਹੜੀ ਜੇ ਬਾਈਦੀ ਆ ਤੇ ਫੇਰ ਆ ਅਸੀਂ ਬਾਈਦਾ ਹੀ ਨਾ ਵਿਕਾਸ ਕਰ ਲੋ ਜਿੱਥੇ ਤੁਹਾਨੂੰ ਪਰ ਲੋਕਾਂ ਨੂੰ ਮਿੱਧ ਕੇ ਥੋੜਾ ਕਰੋਗੇ ਵਿਚਾਰ ਲੋਕਾਂ ਨੂੰ ਮਾਰ ਕੇ ਥੋੜਾ ਕਰੋਗੇ ਇਹਦੇ ਵਾਸਤੇ ਅਸੀਂ ਸ਼ਾਂਤ ਵੀ ਢੰਗ ਨਾਲ ਧਰਨਾ ਦੇਣ ਜਾ ਰਹੇ ਆ ਸਰਕਾਰ ਸਾਡੀ ਗੱਲ ਸੁਣੇ ਨਹੀਂ ਸੁਣਦੀ ਤੇ ਲਗਾਤਾਰ ਉੱਥੇ ਬੈਠਾ ਜਿਹੜੇ ਕਿਸਾਨਾਂ ਨੇ ਜ਼ਮੀਨਾਂ ਦੇ ਦਿੱਤੀਆਂ ਜਿਨ੍ਹਾਂ ਦੀ ਆਇਆ ਪੈਸੇ ਲਿਏ ਆ ਉਹ ਸਹਿਮਤ ਹੈ ਹਾਂ ਬਿਲਕੁਲ ਅਸੀਂ ਅਸੀਂ ਇਹਨਾਂ ਨੇ ਸਾਡੀਆਂ ਮੀਟਿੰਗਾਂ ਦੇ ਅਸੀਂ ਸਹਿਮਤੀ ਦਿੱਤੀ ਆਂਦੇ ਉਹਨਾਂ ਦੇ ਖਾਤਿਆਂ 'ਚੋਂ ਪੈਸੇ ਪੈ ਗਏ ਆ ਉਹ ਕਿਸਾਨ ਸਹਿਮਤੇ ਆ ਵੀ ਕੋਈ ਸਾਡੀ ਬਣਾ ਲਓ ਛੜ ਕਈਆਂ ਨੇ ਕਿਹੜੀ ਰਾਤ ਰਾਤ ਬਣ ਜਣੀ ਠੀਕ ਆ ਬਣਾ ਲਓ ਜਿਹੜੇ ਕਿਸਾਨ ਕਹਿ ਰਿਆ ਔਰ ਜਿਹੜੇ ਕਿਸਾਨ ਲੜਦੇ ਆ ਇਹਨਾਂ ਨੂੰ ਕੋਈ ਕੁੱਟ ਕੇ ਕੱਢੋਗੇ ਜਾਂ ਇਹਨਾਂ ਦੀਆਂ ਫਸਲਾਂ ਤੋੜ ਕੇ ਰਾਹ ਕੱਢੋਗੇ ਬਿਲਕੁਲ ਨਹੀਂ ਕੱਢਣ ਦੇਵਾਂਗੇ ਇੱਥੇ ਲੜਾਂਗੇ ਇੱਥੇ ਸਾਡੀ ਜ਼ਿੰਦਗੀ ਮੌਤ ਦਾ ਸਵਾਲ ਹੈ ਦਾ ਮਸਲਾ ਇਹੀ ਆ ਜਿਹੜਾ ਜ਼ਬਰ ਕੀਤਾ ਇਹਨਾਂ ਨੇ ਜਿਹੜੀਆਂ ਭਾਰਤ ਮਾਲਾ ਪ੍ਰੋਜੈਕਟ ਤੇ ਦੇਣੀ ਛੜਕਾਂ ਕੱਢ ਰਿਹਾ ਜ਼ਬਰੀ ਜ਼ਬਰੀ ਕਿਸਾਨਾਂ ਦੇ ਲਾਠੀ ਚਾਰਜ ਕੀਤਾ 11 ਤਰੀਕ ਨੂੰ ਉਥੇ ਕਿਸਾਨ ਜਖਮੀ ਕੀਤੇ ਆ ਕਿਸਾਨਾਂ ਨੂੰ ਮਆਵਜ਼ਾ ਨਹੀਂ ਦਿੱਤਾ ਜ਼ਬਰੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਆ ਪੂਰੇ ਪੰਜਾਬ ਚ ਪੂਰੇ ਗਰਦਾਸਪੁਰ ਚ ਉਸ ਦੇ ਵਿਰੋਧ ਚ ਆਪਣਾ ਰੋਸ ਪ੍ਰਦਰਸ਼ਨ ਕਰਨ ਵਾਸਤੇ ਅਸੀਂ ਜਾ ਰਹੇ ਆ ਡੀਸੀ ਦਫਤਰ ਉਥੇ ਤਰਨਾ ਲਾਵਾਂਗੇ ਛਾਂਤਮਈ ਤਰੀਕੇ ਨਾਲ ਸਾਡਾ ਆਕਿਆ ਸੁਧਾਨਕ ਆਕਿਆ ਤੇ ਅਸੀਂ ਆਪਣਾ ਰੋਸ ਪ੍ਰਦਰਸ਼ਨ ਕਰਾਂਗੇ ਕੀ ਸਰਕਾਰ ਨਿਭੜਦੀ ਕੀ ਨਹੀਂ ਨਿਭੜਦੀ ਉਹ ਆਪੇ ਸਰਕਾਰ ਸਰਕਾਰ ਦੇ ਪਾਲੇ ਚ ਗੇਂਦੇ ਉਹ ਸਰਕਾਰ ਕਿਤਰਾ ਨਿਭੜਦੀ ਹੈ ਮੈਂ ਹਰਜੀਤ ਕੌਰ ਜ਼ਿਲ੍ਹਾ ਜੋ ਵੀ ਪ੍ਰਸ਼ਾਸਨ ਨੇ ਸਾਡੇ ਵੀਰਾਂ ਦੇ ਉੱਤੇ ਤਸ਼ੱਦਦ ਟਾਇਆ ਵਾ 6-6 ਫੁੱਟ ਤੁਹਾਡੇ ਵੀਰ ਜਿਹੜੇ ਨਾਲੇ ਥੱਲੇ ਸੁੱਤੇ ਆ ਉਹਨਾਂ ਦੇ ਅਸਲੀਆਂ ਦੇ ਉੱਤੇ ਵੀ ਸੱਟਾਂ ਲੱਗੀਆਂ ਵਾ ਕਈ ਵੀਰਾਂ ਦੀਆਂ ਲੱਤਾਂ ਦੀਆਂ ਹੱਡੀਆਂ ਵੀ ਕਰੈਕ ਹੋਈਆਂ ਉਹਨਾਂ ਨੂੰ ਉਸ ਮਸਲੇ ਦੇ ਵਿੱਚ ਇਹੀ ਅਸੀਂ ਡੀਸੀ ਦਫ਼ਤਰ ਆਪਣਾ ਧਰਨਾ ਲਾਉਂ ਕੇ ਜਾ ਰਹੇ ਆਂ ਔਰ ਸ਼ਾਂਤਮਈ ਤਰੀਕੇ ਦੇ ਨਾਲ ਹੀ ਆਡਾ ਧਰਨਾ ਜਰਾ ਦੀ ਉਹ ਲੱਗੂਗਾ ਸੋ ਸਾਨੂੰ ਮੰਗਦਾ ਜਿਹੜਾ ਮੁਆਵਜ਼ਾ ਵਾ ਸਾਨੂੰ ਉਹ ਦਿੱਤਾ ਜਾ